ਇੱਕ ਮੇਰੀ ਗੱਲ ਸੁਣ ਲਓ, ਮੇਰੀ ਸੁਣਨੀ ਅੱਜ।
ਠੀਕ ਆ।
ਮੈਂ ਇਹਨਾਂ ਨੂੰ ਬਚਾਉਣਾ ਆਹ ਖਲੋਤੇ ਨਾ ਨਿੱਕੇ ਨਿੱਕੇ, ਮੈਂ ਇਹਨਾਂ ਕਰਕੇ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ।
ਬਿਲਕੁਲ, ਹਾਂਜੀ ਹਾਂਜੀ।
ਕਿੱਥੋਂ ਲੈਣਾ ਇਹ?
ਕਿਹਦੇ ਕੋਲ ਲੈ ਗਿਆ? ਕਿਹਦੇ ਕੋਲ?
ਮਲਕੀਤ ਕੌਣ ਆ?
ਆਇਆ ਗਲੀ ਚ।
ਇਹ ਗਲੀ ਉਹਦੇ ਘਰ ਚ ਲਿਓ। ਚਲੋ ਆਓ, ਚਲੋ ਮਲਕੀਤ, ਆਓ ਪੁਲਿਸ ਨਾਲ। ਕਿੱਥੇ ਕਰਨਾ ਤੂੰ?
ਕਿਹੜਾ ਪਿੰਡ ਹੈ ਤੇਰਾ?
ਕਿਹੜਾ ਫੋਟੋ ਫੋਟੋ? ਓਏ ਤੂੰ ਕਿਹੜਾ ਮੈਨੂੰ ਕਿਹੜਾ ਇਹ ਕਰਨਗੇ ਮੇਰੀ ਭੈਣ ਸਮਾਨ ਲੈਣਾ ਹੀ। ਤੈਨੂੰ ਕਿਹੜੇ ਕੰਮਾਂ 'ਚ ਪਈ, ਦੱਸ ਪਹਿਲਾਂ ਮੈਨੂੰ। ਦੱਸ ਵੀ ਕਿਹਦੇ ਘਰੋਂ ਆਈ ਲੈਣ ਸਮਾਨ? ਹੈਂ? ਕਿਹੜੀ ਜਦੋਂ ਕਿੱਧਰ ਰਹਿਣੀ ਆ? ਇਹਨੂੰ ਦਾਖਲ ਕਰਾਓ ਕੁੜੀ ਨੂੰ, ਇਹਨਾਂ ਨੂੰ ਪਰਚਾ ਦੋ। ਤੂੰ ਕਿੱਧਰ ਆਇਆ ਦੱਸ?
ਮੈਂ ਵੀ ਸਾਰੀ ਇਹਨਾਂ ਨਾਲ ਹੀ ਆ।
ਸ਼ਰਮ ਨਹੀਂ ਆਉਂਦੀ?
ਇਹ ਨਾਲ ਡਰਾਈਵਰ ਹੈ, ਗੱਡੀ ਲੈ ਕੇ ਆਇਆ ਨਾਲ।
ਆਓ ਭਾਜੀ, ਇਹਨਾਂ ਤਿੰਨਾਂ ਨੂੰ ਫੜੋ, ਇਹਨੂੰ ਥਾਣੇ ਲੈ ਕੇ ਚਲੋ ਤੇ ਇਹਨਾਂ ਨੂੰ ਪੁੱਛੋ ਕਿਹਦੇ ਕੋਲ ਲੈਣਾ ਵਾ। ਜੋ ਕਿਤੇ ਅਸੀਂ ਨਸ਼ਾ ਤਸਕਰ ਦੇ ਘਰ ਖਲੋਤੇ ਆ ਤੇ ਅਸੀਂ ਦੀ ਵਿਰੋਧਤਾ ਮੈਂ ਠੋਕ ਕੇ ਕਰੂੰਗਾ ਜੀ। ਜਿਹੜਾ ਪਿੰਡ 'ਚ ਨਸ਼ਾ ਵੇਚੂਗਾ ਮੈਂ ਤਾਂ ਕੋਈ ਲਿਹਾਜ਼ ਨਹੀਂ ਕਰੂੰਗਾ।
ਕੋਈ ਨੀ, ਇਹ ਇਹ ਤੇ ਝੂਠ ਤੇ ਵੀ ਪਰਚਾ ਪਾਉਣਾ ਠੋਕ ਕੇ ਤੇ ਸਾਲਾ ਲੱਗਦਾ।
ਜੇ ਕੋਈ ਆਓ ਆਓ ਤਾਤੁਰ ਆਓ ਲੋ ਥਾਣੇ ਲੈ ਕੇ। ਗੱਡੀ 'ਚ ਪਾਓ ਭਾਈ, ਇਹ ਚਾਰਾਂ ਨੂੰ ਗੱਡੀ 'ਚ ਪਾਓ ਪਹਿਲਾਂ। ਆਓ ਨਾ ਉਹ ਐਹੀ ਬੰਦਾ ਫੜ, ਮੂੰਹ ਬੋਲੇ ਕਿਉਂ ਲੈਣਾ ਹੈਂ? ਇਹਨੂੰ ਫੜ ਕੇ ਲਿਆਂਦਾ ਵਾ, ਇਹ ਲੈਣ ਵਾਸਤੇ ਆਇਆ ਵਾ। ਕਿਉਂ ਲੈਣਾ ਕਰਨਗੇ ਆ? ਮੈਂ ਪੁੱਛਿਆ ਤੇ ਕਰਨਗੇ। ਜਿਹੜਾ ਨਸ਼ਾ ਵੇਚੂਗਾ ਮੈਂ ਉਹਦੀ ਵਿਰੋਧਤਾ ਕਰਨੀ ਕਰਨੀ। ਜੇ ਆਪਾਂ ਕੋਈ ਨਸ਼ਾ ਕਰਨ ਵਾਲਾ ਤੇ ਰਹਿਣ ਦੇਣਾ, ਨਸ਼ਾ ਕਿਸੇ ਨੂੰ ਨਹੀਂ।
ਬਸ ਬਸ, ਅਸੀਂ ਆਪ ਕਹਿੰਦੇ ਕਿ ਸਾਡਾ ਮਹੱਲਾ ਸਾਫ਼ ਹੋਵੇ।
ਅਸੀਂ ਵੇਖ ਕੇ ਨਹੀਂ ਇਹਨਾਂ ਦਾ ਕੀ ਬਣਨਾ।
ਭੈਣ ਘਰ ਆਈ, ਮੈਂ ਦਾਖਲ ਕਰਾਉਣਾ, ਠੀਕ ਹੈ? ਠੀਕ ਹੈ। ਜੇ ਕੋਈ ਮਾਤਾ ਦਾ ਮੁੰਡਾ ਵੇਚਦਾ, ਇਹਨਾਂ ਦਾ ਮੁੰਡਾ, ਇਹਦਾ ਭਰਾ ਵੇਚਦਾ, ਮੇਰਾ ਭਰਾ ਵੇਚਦਾ, ਆਪਾਂ ਨਸ਼ਾ ਨਹੀਂ ਵੇਚਣ ਦੇਣਾ।
ਨਹੀਂ ਨਹੀਂ, ਠੀਕ ਹੈ, ਠੀਕ।
ਨਹੀਂ,
ਆਪਾਂ
ਹਾਂ, ਪੂਰੇ ਇਨਸਾਫ ਨਾਲ ਪਾਓ ਇੱਥੇ ਅੰਦਰ ਵੀ ਨਾ ਵੇਚੇ ਤੇ ਬਾਹਰ ਵੀ ਨਾ ਵੇਚੇ।
ਮੈਂ ਤੁਹਾਡੇ ਨਾਲ ਆ। ਤੁਸੀਂ ਮੈਨੂੰ ਦੱਸੋ, ਤੁਹਾਡੀਆਂ ਲਾਈਟਾਂ ਲਵਾਉਣੀਆਂ ਮੇਰਾ ਫਰਜ਼, ਤੁਹਾਡੀ ਗਲੀਆਂ ਨਾਲੀਆਂ ਮੇਰਾ
ਜੇ ਇਸ ਬੰਦੇ ਨੇ ਕਿਹਾ ਨਾ
ਯਾਰ ਜੀ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਮੇਰੀ ਕੋਈ
ਫਰਜ਼ ਆ। ਮੈਂ ਇੱਕ ਮਿੰਟ ਉਰੇ ਆ, ਚੁੱਪ ਰਹਿ। ਮੈਂ ਤੈਨੂੰ ਇੱਕ ਨਾ ਜਿਹੜੇ ਮੇਰੇ ਫਰਜ਼ ਆ ਨਾ, ਮੈਂ ਇੱਕ ਮੇਰੀ ਗੱਲ ਸੁਣ ਲਓ, ਮੇਰੀ ਸੁਣਨੀ ਅੱਜ।
ਭਾਜੀ ਮੇਰੀ ਗੱਲ ਸੁਣੋ ਤੁਸੀਂ।
ਮੈਂ ਇਹਨਾਂ ਨੂੰ ਬਚਾਉਣਾ ਆਹ ਖਲੋਤੇ ਨਾ ਨਿੱਕੇ ਨਿੱਕੇ, ਮੈਂ ਇਹਨਾਂ ਕਰਕੇ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ।
ਬਿਲਕੁਲ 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 ਭਾਜੀ, ਬਿਲਕੁਲ। ਭਾਜੀ ਤੁਸੀਂ
ਵੇਚਦੇ ਨਾ, ਮੈਂ ਉਹਨਾਂ ਖਿਲਾਫ, ਉਹਨਾਂ ਮੈਨੂੰ ਪਤਾ ਉਹਨਾਂ ਨੂੰ ਮੈਂ ਚੰਗਾ ਨਹੀਂ ਲੱਗਣਾ।
ਸਾਹਮਣੇ ਘਰ
ਭਾਜੀ ਜੀ ਸਰ।
ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ ਆਪਾਂ, ਠੀਕ ਹੈ ਭੈਣ ਜੀ?
ਹਾਂ ਠੀਕ ਹੈ ਭਾਜੀ।
ਆਪਾਂ ਨੇ ਸਾਰੇ ਇੱਕੋ ਜਿਹੇ।
ਤੇ ਫਿਰ ਆਉਣੇ ਆਪਾਂ ਜੀ ਇੱਥੇ ਖਲੋਤੇ ਜੇ ਸਾਰੇ, ਅਸੀਂ ਇਹਨੂੰ ਫੋਨ ਕਰਨਾ ਹੀ ਪਿਆ ਬੰਦਾ ਜਾਈ ਚੱਲ।
ਬਸ।
ਹਾਂ ਠੀਕ।